ਕਮਾਲ ਦੀ ਕਾਰਾਗਰੀ ਹੈ ਯਾਰ ਬੰਦੇ ਕੋਲ, ਕਮਾਲ ਕਰ ਰੱਖੀ ਹੈ ਬਾਈ ਨੇ, ਦੇਖ ਲਓ ਯਾਰ, ਵਾਹ ਜੀ ਵਾਹ। ਹਾਂਜੀ, ਸਤਿ ਸ਼੍ਰੀ ਅਕਾਲ ਸਾਰੇ ਦੋਸਤ ਮਿੱਤਰਾਂ ਨੂੰ। ਦੋਸਤੋ, ਅੱਜ ਆਪਾਂ ਫਿਰ ਤੁਹਾਡੇ ਰੂਬਰੂ ਹੋ ਰਹੇ ਹਾਂ ਇੱਕ ਮਿਹਨਤੀ ਬੰਦੇ ਦੀ ਵੀਡੀਓ ਲੈ ਕੇ। ਸੋ ਦੋਸਤੋ ਨਾ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਮਿਹਨਤੀ ਬੰਦਿਆਂ ਨੂੰ ਸ਼ੇਅਰ ਕਰਨ ਲੱਗੇ ਕੰਜੂਸੀ ਨਾ ਕਰਿਆ ਕਰੋ, ਦੱਬ ਕੇ ਸ਼ੇਅਰ ਕਰਿਓ, ਕਿਉਂਕਿ ਯਾਰ ਬੰਦੇ ਦੇ ਹੱਥਾਂ ਦੇ ਵਿੱਚ ਗੁਣ ਹੀ ਇਹੋ ਜਿਹਾ ਵੀ ਮੈਂ ਨਾ ਨਾ ਜੋ ਉਸਨੇ ਆਪਣੇ ਹੱਥਾਂ ਨਾਲ ਕਲਾਕ੍ਰਿਤੀਆਂ ਬਣਾਈਆਂ ਹੋਈਆਂ, ਬਸ ਇੱਕ ਉਹ ਮੂੰਹੋਂ ਨਹੀਂ ਬੋਲਦੀਆਂ, ਤੁਰਦੀਆਂ ਨਹੀਂ, ਤੇ ਉਹ ਦੇਖਣ ਚ ਐਂ ਲੱਗਦਾ ਵੀ ਯਾਰ ਕਿਆ ਬਾਤ ਹੈ। ਮੈਂ ਨਾ ਵੀ ਅੰਦਰੋਂ ਨਾ ਇੱਕ ਆਵਾਜ਼ ਆਪਣੇ ਆਪ ਨਿਕਲਦੀ ਹੈ ਦੇਖ ਕੇ ਵੀ ਵਾਹ ਵੀ ਵਾਹ ਯਾਰ, ਕਮਾਲ ਕਰਤੀ ਬੰਦੇ ਨੇ ਯਾਰ, ਤੇ ਹੈ ਵੀ ਕਮਾਲ ਵਾਲੀ ਗੱਲ। ਆਓ ਜੀ, ਆਪਾਂ ਤੁਹਾਨੂੰ ਜੋ ਬਾਈ ਦੇ ਹੱਥਾਂ ਦੀਆਂ ਕਲਾਕ੍ਰਿਤੀਆਂ ਬਣੀਆਂ ਹੋਈਆਂ ਉਹਨਾਂ ਦੇ ਰੂਬਰੂ ਕਰਾਈਏ। ਆਓ ਦੇਖਦੇ ਆਂ। ਵਾਹ ਜੀ ਵਾਹ, ਕਿਆ ਬਾਤ ਹੈ ਯਾਰ। ਸਾਹਮਣੇ ਗੇਟ ਵੜਦੇ ਸਾਰ ਖੰਡਾ ਪਿਆ ਹੈਗਾ, ਬਹੁਤ ਸ਼ਾਨਦਾਰ ਬਣਿਆ ਹੋਇਆ ਹੈਗਾ। ਦੇਖੋ, ਮੂਹਰੇ ਹਾਥੀ ਦਾ ਬੁੱਤ ਹੈਗਾ, ਕਿਆ ਬਾਤ ਨੇ। ਇੱਧਰ ਬਲਦਾਂ ਦੀ ਜੋੜੀ ਹੈ, ਜੋ ਆਪਣੇ ਸ਼ੌਂਕੀ ਬੰਦੇ ਨੇ ਉਹ ਟੈਂਕੀਆਂ ਦੇ ਉੱਪਰ ਲਾਉਂਦੇ ਨੇ। ਵਾਹ ਜੀ ਵਾਹ, ਕਿਆ ਬਾਤ ਹੈ ਯਾਰ, ਬੱਲੇ ਬੱਲੇ। ਆ ਐਂ ਲੱਗਦਾ ਵੀ ਹਾਥੀ ਤੁਰੂਗਾ। ਦੇਖੋ ਕਿੱਡਾ ਤਕੜਾ ਖੰਡਾ ਬਣਿਆ ਹੋਇਆ ਆ। ਪਾਲਕੀ ਸਾਹਿਬ ਹੈ, ਦੇਖ ਕੇ ਯਾਰ ਇਹਨਾਂ ਰੂਹ ਖੁਸ਼ ਹੋ ਗਈ, ਜਿਵੇਂ ਪੂਰੀ ਸਿਉਣੇ ਦੀ ਬਣੀ ਹੁੰਦੀ ਆ। ਬਹੁਤ ਸੋਹਣੀ ਬਣੀ ਹੋਈ ਆ ਪਾਲਕੀ। ਊਧਮ ਸਿੰਘ ਜੀ ਦਾ ਬੁੱਤ ਆ ਗਿਆ, ਸ਼ਹੀਦ ਊਧਮ ਸਿੰਘ ਜੀ ਦਾ। ਥੱਲੇ ਸ਼ੇਰ ਹੈ ਉਹਨਾਂ ਦੇ ਨਾਲ ਹੀ ਭਗਤ ਸਿੰਘ ਜੀ ਦਾ। ਇੱਧਰ ਇੱਕ ਹੋਰ ਬਹੁਤ ਸੋਹਣੀਆਂ ਕਲਾਕ੍ਰਿਤੀਆਂ ਪਈਆਂ ਨੇ, ਦੇਖੋ। ਵਾਹ ਵੀ ਵਾਹ, ਬਹੁਤ ਕੁਝ ਬਣਾ ਰਿਹਾ ਯਾਰ ਬਾਈ, ਬੜਾ ਕੁਝ ਬਣਾ ਰਿਹਾ ਹੈਗਾ। ਮੈਂ ਨਾ ਨਾ ਮੈਂ ਹੈਰਾਨ ਰਹਿ ਗਿਆ। ਸਟੋਰ ਹੈ ਜਿਹੜਾ ਸਾਰਾ ਭਰਿਆ ਪਿਆ, ਪਿੱਛੇ ਜਗ੍ਹਾ ਹੈ ਨਹੀਂ ਲੰਘਣ ਨੂੰ ਅੰਦਰ। ਇੱਧਰ ਵੀ ਦੇਖੋ, ਆਹ ਖੂਹ ਹੈ ਜੋ ਆਪਣੇ ਸੱਭਿਆਚਾਰ ਮੇਲੇ ਲਾਉਂਦੇ ਨੇ, ਡੀਜੇ ਵਗੈਰਾ ਵਾਲੇ ਉਹ ਲੈ ਕੇ ਜਾਂਦੇ ਨੇ। ਇੱਧਰ ਆਹ ਖੰਡਾ ਸਾਹਿਬ ਹੈ, ਉਹ ਵੀ ਖੰਡਾ ਆਪਣੇ ਸਟੀਲ ਦਾ। ਇੱਧਰ ਦੇਖੋ ਆ ਜਾਨਵਰ, ਕਿਆ ਬਾਤ ਹੈ। ਇੱਧਰ ਆ ਪੰਜਾਬੀ ਸੱਭਿਆਚਾਰ ਜੋ ਆਪਾਂ ਦੇਖਿਆ ਢਾਬਿਆਂ ਵਗੈਰਾ ਦੇ ਮੂਹਰੇ ਜਾਂ ਕੋਈ ਸੱਭਿਆਚਾਰ ਪ੍ਰੋਗਰਾਮ ਵਾਲੇ ਆ ਉਹਨਾਂ ਕੋਲ ਹੁੰਦਾ। ਉੱਧਰ ਰਾਜਗੁਰੂ ਸੁਖਦੇਵ, ਭਗਤ ਸਿੰਘ ਰਾਜਗੁਰੂ ਸੁਖਦੇਵ ਜੀ ਦੇ ਬੁੱਤ ਨੇ। ਵਾਹ ਜੀ ਵਾਹ, ਦੇਖੋ ਜਰਾ ਇੱਧਰ, ਕਿਆ ਬਾਤ ਹੈ। ਆ ਬਾਲਮੀਕ ਜੀ, ਉਹ ਮਹਾਰਾਜਾ ਰਣਜੀਤ ਸਿੰਘ ਜੀ ਦਾ ਬੁੱਤ ਹੈ ਨਾ। ਇੱਧਰ ਦੇਖੋ ਮਹਾਤਮਾ ਬੁੱਧ ਦਾ, ਨਾਲ ਆਪਣਾ ਭਾਈ ਕਨ੍ਹਈਆ ਜੀ। ਕਿਆ ਬਾਤ ਹੈ ਯਾਰ, ਬਹੁਤ ਹੀ ਵਧੀਆ। ਦੇਖੋ ਬਲਦਾਂ ਦੀ ਜੋੜੀ ਪੂਰੀ ਸ਼ਿੰਗਾਰੀ ਹੋਈ ਹੈ। ਵਾਹ ਜੀ ਵਾਹ। ਇੱਧਰ ਸਾਡੇ ਮਹਾਨ ਯੋਧੇ ਕੌਮ ਦੇ, ਜਿਨ੍ਹਾਂ ਨੇ ਕੌਮ ਖਾਤਰ ਯੁੱਧ ਲੜੇ। ਆ ਵੀ ਆਪਣਾ ਗੁਰਦੁਆਰਾ ਸਾਹਿਬ ਦਾ ਗੇਟ ਹੈ। ਇੱਧਰ ਵੀ ਸਾਡੇ ਜੋ ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ ਸ਼ਹੀਦ ਹੋਏ ਯੋਧੇ, ਉਹਨਾਂ ਦੇ ਬੁੱਤ ਨੇ। ਵਾਹ ਜੀ ਵਾਹ, ਵਾਹਿਗੁਰੂ ਜੀ ਵਾਹਿਗੁਰੂ ਵਾਹਿਗੁਰੂ। ਆਹ ਸਾਡੀ ਕੌਮ ਖਾਤਰ ਜਿਨ੍ਹਾਂ ਨੇ ਸੀ ਤੱਕ ਨਹੀਂ ਕੀਤੀ, ਜਾਨਾਂ ਵਾਰਤੀਆਂ, ਬੰਦ ਬੰਦ ਕਟਵਾਏ।
ਵਾਹ ਵੀ ਵਾਹ, ਕੀ ਬਾਤ ਹੈ ਯਾਰ। ਯਾਰ ਬਹੁਤ ਹੀ ਮੈਂ ਨਾ ਨਾ ਬੰਦੇ ਦੇ ਹੱਥਾਂ ਦੇ ਵਿੱਚ ਤਕੜਾ ਗੁਣ ਹੈ ਯਾਰ, ਕਮਾਲ ਹੋ ਗਈ। ਉਹ ਤਾਂ ਸਹੀ ਕਹਿੰਦੇ ਯਾਰ ਸਿਆਣੇ ਹਨਾ, ਬੰਦੇ ਦੇ ਹੱਥਾਂ ਦੇ ਵਿੱਚ ਗੁਣ ਹੋਵੇ, ਉਹ ਉਹਦੀ ਇੱਥੇ ਕੈਨੇਡਾ ਹੈ, ਇੱਥੇ ਅਮਰੀਕਾ ਹੈਗੀ। ਉਹ ਬੰਦਾ ਖੁਦ ਤਾਂ ਦੇਖੋ ਆਪਦਾ ਕਾਰੋਬਾਰ ਚਲਾਉਂਦਾ ਹੀ ਹੈ ਤੇ ਨਾਲ ਹੋਰ ਬੜਿਆਂ ਨੂੰ ਰੁਜ਼ਗਾਰ ਦਿੰਦਾ ਯਾਰ। ਹੱਥ ਦੇ ਵਿੱਚ ਨਾ ਕੋਈ ਗੁਣ ਹੋਣਾ ਜ਼ਰੂਰੀ ਹੈ ਯਾਰ। ਬਹੁਤ ਮਿਹਨਤੀ ਬੰਦਾ ਯਾਰ। ਦੇਖੋ ਯਾਰ, ਪੂਰਾ ਵੱਡਾ ਪ੍ਰੋਜੈਕਟ ਆ ਪਿੱਛੇ। ਮੈਂ ਨਾ ਯਾਰ ਗੁੰਬਦ ਬੜੇ ਯਾਰ, ਇੰਨੇ ਗੁਰਦੁਆਰਾ ਸਾਹਿਬ ਦੇ ਦੇਖੋ ਗੁੰਬਦ ਗੁੰਮਟ ਬਣੇ ਹੋਏ ਨੇ। ਇੱਧਰ ਆ ਬੰਦੇ ਲੱਗੇ ਹੋਏ ਨੇ ਰੰਗ ਪੇਂਟ ਕਰਨ ਵਗੈਰਾ। ਇਹਨਾਂ ਨੂੰ ਮੈਂ ਪੁੱਛਿਆ ਵੀ ਕਿਵੇਂ ਦੋ ਜਣੇ ਹੋ? ਕਹਿੰਦੇ ਹੁਣ ਤਾਂ ਅਸੀਂ ਦਸ ਬਾਰਾਂ ਜਣੇ ਆ, ਕੁਝ ਬੰਦੇ ਛੁੱਟੀ ਤੇ ਗਏ ਹੋਏ ਨੇ, ਅੱਜ ਅਸੀਂ ਦੋ ਜਣੇ ਹੀ ਆਗੇ। ਤੁਸੀਂ ਇਹ ਮੰਨ ਕੇ ਦੇਖੋ ਯਾਰ, ਘੱਟੋ ਘੱਟ ਇਹ ਪੰਦਰਾਂ ਬੰਦਿਆਂ ਨੂੰ ਰੁਜ਼ਗਾਰ ਦੇਈ ਬੈਠਾ ਬਾਈ। ਆਹ ਦੇਖੋ ਕਿੱਡਾ ਵੱਡਾ ਗੁਰਦੁਆਰਾ ਸਾਹਿਬ ਦਾ ਗੁੰਬਦ ਹੈ, ਬਹੁਤ ਗੁੰਬਦ ਆ। ਉਹ ਪਿੱਛੇ ਵੀ ਬੜਾ ਸਮਾਨ ਬਣਿਆ ਪਿਆ ਹੈਗਾ। ਵਾਹ ਵੀ ਵਾਹ, ਕਮਾਲ ਕਰਤੀ ਬਾਈ ਨੇ। ਦੇਖੋ ਇੱਧਰ ਯਾਰ, ਮੈਂ ਸਾਰੇ ਗੁੰਬਦ ਹੀ ਗੁੰਬਦ, ਹੋਰ ਬੜਾ ਕੁਝ ਮੰਦਰਾਂ ਦੇ ਜਿਹੜੇ ਉੱਪਰ ਬੰਦੇ ਨੇ ਉਹ ਵੀ। ਹੈਰਾਨ ਆ ਯਾਰ ਮੈਂ ਬੰਦੇ ਦੀ ਕਾਰਾਗਰੀ ਦੇ। ਬੱਲੇ ਬੱਲੇ, ਆਹ ਦੇਖੋ ਸਾਰਾ ਸਟੋਰ ਪਿੱਛੇ ਤੋਂ ਮੈਂ ਨਾ ਯਾਰ ਕਿੱਲੇ ਥਾਂ ਦੇ ਵਿੱਚ ਹੋਊ ਘੱਟੋ ਘੱਟ ਇਹਨੇ ਲਾਇਆ ਵਾ। ਤੇ ਬਾਈ ਨਾ ਮੇਰਾ ਸਮਾਨ ਜਿਹੜਾ ਐਕਸਪੋਰਟ ਹੁੰਦਾ, ਬਾਹਰ ਜਾਂਦਾ ਅਮਰੀਕਾ, ਕੈਨੇਡਾ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬਹੁਤ ਜ਼ਿਆਦਾ ਸਮਾਨ ਜਾਂਦਾ। ਕਹਿੰਦਾ ਆਹ ਦੇਖੋ ਪਿੱਛੇ ਕਿੱਡੇ ਕਿੱਡੇ ਘੋੜੇ ਬਣੇ ਹੋਏ ਨੇ। ਆਹ ਸਾਰਾ ਗੁੰਬਦਾਂ ਦਾ, ਘੋੜਿਆਂ ਦਾ, ਰਥਾਂ ਦਾ ਭਰਿਆ ਹੋਇਆ ਹੈਗਾ। ਹਾਂ, ਲੰਘਣ ਨੂੰ ਨਾ ਥਾਂ ਹੈ ਨਹੀਂ ਕਿਤੋਂ ਦੀ ਵੀ। ਆਹ ਦੇਖੋ, ਵਾਹ ਜੀ ਵਾਹ, ਕਮਾਲ ਹੈ ਯਾਰ। ਗੁਣ ਹੋਣਾ ਜ਼ਰੂਰੀ ਆ ਬੰਦੇ ਦੇ ਹੱਥ ਵਿੱਚ ਯਾਰ। ਦੇਖੋ ਯਾਰ ਕਿੱਥੋਂ ਤੱਕ ਨਾ, ਬੱਲੇ ਬੱਲੇ ਬੱਲੇ। ਮੈਂ ਬਹੁਤ ਕਾਹਲ ਨਾਲ ਵੀਡੀਓ ਬਣਾਈ ਹੈ। ਮੈਂ ਨਾ ਜੇ ਮੈਂ ਪੂਰੀ ਉਹਨਾਂ ਘੱਟ ਤੋਂ ਘੱਟ ਵੀਹ ਤੋਂ ਪੱਚੀ ਮਿੰਟ ਦੀ ਬਣ ਜਾਂਦੀ, ਫਿਰ ਵੀ ਦਸ ਮਿੰਟਾਂ ਤੱਕ ਪਹੁੰਚ ਗਈ। ਬੱਲੇ ਬੱਲੇ ਬੱਲੇ, ਮਿਲਾਉਂਦੇ ਆ ਤੁਹਾਨੂੰ ਬਾਈ ਨੂੰ ਵੀ। ਹਾਂਜੀ, ਆਜੋ ਆਪਾਂ ਮਿਲਾਉਂਦੇ ਆ ਬਾਈ ਜੀ ਨੂੰ, ਜੋ ਬਾਈ ਜੀ ਇਹ ਸਾਰੇ ਆਪਦਾ ਕੰਮ ਕਰਵਾਉਂਦੇ ਨੇ, ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ ਹੇਠ ਰਹਿੰਦਾ ਹੈਗਾ, ਜੋ ਇਹਦੇ ਮਾਲਕ ਨੇ। ਸਤਿ ਸ਼੍ਰੀ ਅਕਾਲ ਜੀ ਬਾਈ ਜੀ, ਹੋਰ ਠੀਕ ਠਾਕ ਹੋ ਜੀ ਬਾਈ ਜੀ?
ਸਤਿ ਸ਼੍ਰੀ ਅਕਾਲ ਜੀ। ਠੀਕ ਠਾਕ ਵੀਰ ਜੀ।
ਅੱਛਾ ਹਾਂਜੀ ਬਾਈ ਜੀ, ਸਭ ਤੋਂ ਪਹਿਲਾਂ ਤੁਹਾਡਾ ਮੈਂ ਨਾਮ ਜਾਣਨਾ ਚਾਹੁੰਦਾ, ਕੀ ਨਾਮ ਆਪਣਾ ਜੀ?
ਮੇਰਾ ਨਾਮ ਲਖਵੀਰ ਸਿੰਘ ਹੈ ਜੀ।
ਲਖਵੀਰ ਸਿੰਘ ਹੈ ਜੀ, ਠੀਕ ਹੈ ਜੀ। ਬਾਈ ਮੈਂ ਆਪਾਂ ਇਸ ਜਿਹੜਾ ਤੁਹਾਡਾ ਪ੍ਰੋਜੈਕਟ ਹੈ ਇਹਦੇ ਬਾਰੇ ਜਾਣਨਾ ਚਾਹੁੰਦੇ ਹਾਂ। ਇਹ ਤੁਹਾਨੂੰ ਕਿੰਨਾ ਕੁ ਟਾਈਮ ਹੋ ਗਿਆ ਇੱਥੇ ਕੰਮ ਕਰਦੇ ਨੂੰ ਇਹ?
ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ, ਵਾਹਿਗੁਰੂ ਜੀ ਕੀ ਫਤਿਹ।
ਵੀਰ ਜੀ, ਸਾਨੂੰ ਤਕਰੀਬਨ ਚੌਵੀ ਪੱਚੀ ਸਾਲ ਹੀ ਹੋ ਗਏ।
ਅੱਛਾ ਜੀ।
ਅਹ ਮੰਨ ਲਓ ਇਹ ਫਾਈਬਰ ਦਾ ਕੰਮ ਕਰਦੇ ਹਾਂ ਉਹ ਤਾਂ ਸਾਰੀ ਉਮਰ ਹੀ ਹੋ ਗਈ, ਪਰ ਜਿਹੜਾ ਇਹ ਫਾਈਬਰ ਦਾ ਕਰਨ ਲੱਗੇ ਹਾਂ ਅਸੀਂ, ਤੇ ਸਾਨੂੰ ਚੌਵੀ ਪੱਚੀ ਸਾਲ ਹੋ ਗਏ ਇਹਨੂੰ ਤਿਆਰ ਕਰਦੇ ਨੂੰ।
ਅੱਛਾ, ਫਾਈਬਰ ਦਾ, ਅੱਛਾ ਅੱਛਾ। ਹਾਂਜੀ ਹਾਂਜੀ। ਇਹ ਸਾਰੇ ਜਿੰਨੇ ਵੀ ਆਪਣੀਆਂ ਮੂਰਤੀਆਂ ਸਾਰੀਆਂ ਫਾਈਬਰ ਦੀਆਂ ਜੀ?
ਇਹ ਜੋ ਵੀ ਸਮਾਨ ਤੁਹਾਨੂੰ ਜਿੰਨਾ ਵੀ ਦਿਸ ਰਿਹਾ, ਇਹ ਸਾਰਾ ਫਾਈਬਰ ਗਲਾਸ ਦਾ ਹੀ ਹੈ ਜੀ।
ਅੱਛਾ ਅੱਛਾ, ਫਾਈਬਰ ਦਾ ਜੀ, ਠੀਕ ਹੈ ਜੀ। ਤੇ ਇਹ ਤੁਹਾਡਾ ਮੇਨ ਜਿਹੜਾ ਹੈਗਾ ਵੀ ਇਹ ਕਿੱਥੋਂ ਤੱਕ ਜਾਂਦਾ ਹੈਗਾ ਸਮਾਨ ਆਪਣਾ ਜੋ ਵੀ ਹੈ?
ਇਹ ਵੀਰ ਜੀ ਜ਼ਿਆਦਾ ਸਾਡਾ ਹੈਗਾ ਗਾ ਕੈਨੇਡਾ, ਅਮਰੀਕਾ, ਆਸਟ੍ਰੇਲੀਆ, ਸਾਡਾ ਐਕਸਪੋਰਟ ਦਾ ਹੀ ਆ ਜ਼ਿਆਦਾ, ਉਧਰ ਹੀ ਬਾਹਰ ਹੀ ਜਾ ਰਿਹਾ ਹੈਗਾ ਜਿੰਨਾ ਮਾਲ ਹੈ ਨਾ ਜੀ ਇਹ।
ਠੀਕ ਹੈ ਜੀ।
ਜਿੰਨੇ ਤਕਰੀਬਨ ਗੁਰੂ ਘਰ ਆ ਉਹਨਾਂ ਦੇ ਉੱਤੇ ਗੁੰਮਦ ਸਭ ਤੁਹਾਨੂੰ ਕੈਨੇਡਾ ਜਾਂ ਅਮਰੀਕਾ ਮਿਲਣਗੇ ਜਾਂ ਇੰਗਲੈਂਡ ਮਿਲਣਗੇ, ਆਸਟ੍ਰੇਲੀਆ ਵਗੈਰਾ, ਇਹ ਸਾਰੇ ਇੱਥੋਂ ਹੀ ਗਏ ਵੇ ਤੁਹਾਨੂੰ ਮਿਲਣਗੇ।
ਠੀਕ ਹੈ ਜੀ।
ਹਾਂ, ਪੂਰੀ ਕੈਨੇਡਾ ਦੇ ਵਿੱਚ, ਪੂਰੇ ਅਮਰੀਕਾ ਦੇ ਵਿੱਚ, ਪੂਰੇ ਆਸਟ੍ਰੇਲੀਆ ਦੇ ਵਿੱਚ ਜੀ।
ਤੇ ਕਿੰਨੇ ਬੰਦੇ ਨੇ ਜੋ ਤੁਹਾਡੇ ਨਾਲ ਕੰਮ ਕਰਦੇ ਨੇ ਬਾਈ ਜੀ?
ਹੁਣ ਸਾਡੇ ਕੋਲੇ ਬਾਰਾਂ ਤੇਰਾਂ ਕੁ ਜਣੇ ਹੈਗੇ ਨੇਗੇ ਜੀ।
ਕਾਰੀਗਰ ਹੈਗੇ ਜੋ ਵੀ ਜਿਨ੍ਹਾਂ ਨੂੰ ਤੁਸੀਂ ਮਾਡਲ ਤਿਆਰ ਕਰ ਦਿੰਦੇ ਹੋ ਤੇ ਜੋ ਅੱਗੇ ਕੰਮ ਕਰਦੇ ਹੈ।
ਹਾਂਜੀ, ਬਾਰਾਂ ਤੇਰਾਂ ਕਾਰੀਗਰ
ਜੀ, ਠੀਕ ਹੈ ਜੀ, ਠੀਕ ਹੈ।
ਉਹ ਅੱਗੇ ਕਰੀ ਜਾਂਦੇ ਆ। ਹਾਂਜੀ, ਇਸ ਤਰ੍ਹਾਂ।
ਤੇ ਇਹ ਫਿਰ ਜਿਹੜਾ ਮਟੀਰੀਅਲ ਵਗੈਰਾ ਫਿਰ ਕਿੱਥੋਂ ਲੈ ਕੇ ਆਉਂਦੇ ਹੋ ਤੁਸੀਂ ਜਿਹੜਾ ਰਾਅ ਮਟੀਰੀਅਲ?
ਇਹ ਵੀਰ ਜੀ ਸਾਡਾ ਕੁਛ ਤਾਂ ਗੁੜਗਾਉਂ ਤੋਂ ਆਉਂਦਾ ਗਾ, ਕੁਛ ਸਾਡਾ ਗੋਆ ਮੰਨੀਓਂ ਆਉਂਦਾ ਗਾ ਜੀ, ਕੁਛ ਲੁਧਿਆਣੇ ਤੋਂ ਹੀ ਮਿਲ ਜਾਂਦਾ ਗਾ ਜੀ ਸਾਨੂੰ।
ਹਾਂਜੀ ਹਾਂਜੀ। ਠੀਕ ਹੈ ਜੀ, ਠੀਕ ਜੀ। ਜਦੋਂ ਜਿਵੇਂ ਆਪਣੇ ਗੁਰਦੁਆਰਾ ਸਾਹਿਬ ਦਾ ਕਿਸੇ ਦਾ ਹਨਾ ਤੁਹਾਡੇ ਕੋਲ ਆਉਂਦਾ ਗਾ।
ਹਾਂ ਹਾਂ, ਜੇ ਚਲੋ ਸਾਡੇ ਕੋਲੇ ਚਾਰ ਪੈਸੇ ਬਚਦੇ ਆ ਤਾਂ ਸਾਡਾ ਇੱਥੇ ਦੋ ਕਿਲੋਮੀਟਰ ਦੇ ਮਹਿਲ ਕਲਾਂ ਬਿਰਧ ਆਸ਼ਰਮ ਬਣਾਇਆ ਵਾ ਗਾ, ਸਾਰਾ ਖਰਚਾ ਫਿਰ ਇੱਥੋਂ ਹੀ ਜਾਂਦਾ ਜੀ ਉਹਨੂੰ ਵੀ।
ਹਾਂਜੀ ਹਾਂਜੀ। ਅੱਛਾ ਜੀ, ਵਾਹ ਜੀ ਵਾਹ, ਬਹੁਤ ਵਧੀਆ ਗੱਲ ਹੈ, ਤਾਂ ਬਹੁਤ ਹੀ ਵੱਡੀ।
ਹਾਂ, ਉਹ 'ਚ ਬਜ਼ੁਰਗ ਉਹ 'ਚ ਬਜ਼ੁਰਗ ਰਹਿੰਦੇ ਨੇ ਹੈਗੇ ਅਤੇ ਹੋਰ ਮੰਨ ਲਓ ਉੱਥੋਂ ਲੰਗਰ ਬਣ ਕੇ ਵੀ ਹੋਸਪਿਟਲ ਨੂੰ ਜਾਂਦਾ ਗਾ ਡੇਲੀ, ਅਤੇ ਉਹ ਉਹ ਮੰਨ ਲਓ ਇੱਦਾਂ ਹੀ ਜਾ ਰਿਹਾ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ। ਗੁੰਬਦ ਵਗੈਰਾ ਗੁਰਦੁਆਰਾ ਸਾਹਿਬ ਦੇ ਜਾਂ ਆਪਣੇ ਉਹ ਗੇਟ ਆ ਗਏ, ਪਾਲਕੀ ਸਾਹਿਬ ਆ ਗਈ ਹਨਾ, ਨਿਸ਼ਾਨ ਸਾਹਿਬ ਹੋ ਗਏ।
ਪਾਲਕੀ ਸਾਹਿਬ, ਨਿਸ਼ਾਨ ਸਾਹਿਬ ਹੋ ਗਏ। ਹਾਂਜੀ ਹਾਂ
ਇੱਕ ਤੁਸੀਂ ਨਿਸ਼ਾਨ ਸਾਹਿਬ ਬਾਹਰ ਲਿਖ ਕੇ ਲਾਇਆ ਹੋਇਆ ਹਾਈਡਰੋ, ਅੱਛਾ ਅੱਛਾ, ਹਾਈਡ੍ਰੋਲਿਕ ਨਿਸ਼ਾਨ ਸਾਹਿਬ ਲਗਾਉਂਦੇ ਹੋ, ਠੀਕ ਹੈ ਜੀ।
ਹਾਂਜੀ, ਹਾਈਡ੍ਰੋਲਿਕ ਬਣਦੇ ਆ ਜੀ ਉਹ ਵੀ। ਹਾਂਜੀ ਜੀ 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 ਜੀ
ਤੇ ਆਪਣਾ ਬਹੁਤ ਖੁਸ਼ੀ ਹੋਈ ਬਾਈ ਜੀ ਤੁਹਾਨੂੰ ਮਿਲ ਕੇ। ਇਹ ਕਿਸ ਜਗ੍ਹਾ ਤੇ ਆਪਣਾ ਐਡਰੈਸ ਦੱਸੋਗੇ ਬਾਈ ਜੀ?
ਹਾਂਜੀ, ਇਹ ਹੈਗਾ ਜੀ ਰਾਏਕੋਟ ਤੋਂ ਬਰਨਾਲਾ ਰੋਡ ਦੇ ਉੱਤੇ ਮਹਿਲ ਕਲਾਂ ਟੋਲ ਪਲਾਜ਼ੇ ਦੇ ਨਾਲ ਨਿਊ ਨਾਨਕਸਰ ਆਰਟ ਗੈਲਰੀ ਹੈ ਜੀ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ,
ਸਾਡਾ ਫੋਨ ਨੰਬਰ ਹੈਗਾ ਜੀ ਚੁਰਾਨਵੇਂ ਇੱਕ ਸੌ ਪਝੱਤਰ ਇਕਾਹਠ ਛੇ ਸੌ ਤਰਤਾਲੀ। ਇੱਕ ਹੋਰ ਹੈਗਾ ਜੀ ਸਤਾਨਵੇਂ ਸੱਤ ਸੌ ਨੜਿਨਵੇਂ ਇਕਾਹਠ ਚਾਰ ਸੌ ਤਰਤਾਲੀ ਜੀ।
ਠੀਕ ਹੈ ਜੀ,
ਇਹ ਸਾਡੇ ਫੋਨ ਨੰਬਰ ਨੇ ਜੀ।
ਠੀਕ ਠੀਕ ਹੈ ਜੀ।
ਨਿਊ ਨਾਨਕਸਰ ਆਰਟ ਗੈਲਰੀ ਹੈ ਜੀ, ਇਹ ਵੀ ਨੈੱਟ 'ਤੇ ਨਿਕਲ ਆਉਂਦੀ ਹੈ।
ਬਹੁਤ ਬਹੁਤ ਧੰਨਵਾਦ ਹੈ ਬਾਈ ਜੀ ਤੁਹਾਡਾ ਇੰਨਾ ਕੁ ਸਮਾਂ ਦੇਣ ਲਈ।
ਤੁਹਾਡਾ ਵੀ ਵੀਰ ਜੀ ਬਹੁਤ ਧੰਨਵਾਦ ਆਇਆਂ ਦਾ ਤੁਹਾਡਾ।
ਸੋ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਬਾਈ ਜੀ ਨੇ ਆਪਣਾ ਨੰਬਰ ਵੀ ਦਿੱਤਾ, ਕਿਸੇ ਵੀ ਚੀਜ਼ ਦੀ ਤੁਹਾਨੂੰ ਕਿਸੇ ਦੀ ਲੋੜ ਹੈ ਹਨਾ, ਆਪਣੇ ਘਰ ਵਾਸਤੇ ਜਾਂ ਪਿੰਡ ਤੇ ਆਪਣੇ ਗੁਰਦੁਆਰਾ ਸਾਹਿਬ ਹੁੰਦਾ ਜਾਂ ਕੋਈ ਮੰਦਿਰ ਵਗੈਰਾ ਜਾਂ ਕਿਸੇ ਨੇ ਕੋਈ ਹੋਰ ਮੂਰਤੀਆਂ, ਜਿਵੇਂ ਮੈਂ ਤੁਹਾਨੂੰ ਕਿਹਾ ਸੀ ਹਨਾ, ਅਲੱਗ-ਅਲੱਗ ਤਰ੍ਹਾਂ ਦੀਆਂ ਪਈਆਂ ਕਲਾਕ੍ਰਿਤੀਆਂ ਵੀ ਜੋ ਵੀ ਚਾਹੀਦਾ ਤੁਸੀਂ ਬਾਈ ਜੀ ਦਾ ਵਿੱਚ ਮੋਬਾਈਲ ਨੰਬਰ ਆ ਗਿਆ ਹੈ, ਉਹ ਤੁਸੀਂ ਨੋਟ ਕਰ ਲਿਓ ਤੇ ਬਾਈ ਜੀ ਨੂੰ ਸੇਵਾ ਦਾ ਮੌਕਾ ਦਿਓ ਜਰੂਰ, ਕਿਉਂਕਿ ਮੈਨੂੰ ਤਾਂ ਬਹੁਤ ਵਧੀਆ ਲੱਗਿਆ ਵੀ ਸਿਰਫ ਇਹਨਾਂ ਦੇ ਵਿੱਚ ਇਕੱਲੀ ਜਾਨ ਨਹੀਂ ਹੈਗੀ ਆ ਮੂਰਤੀਆਂ ਦੇ ਵਿੱਚ, ਤੇ ਨਹੀਂ ਕੋਈ ਕਮੀ ਨਹੀਂ, ਮੂੰਹੋਂ ਬੋਲਣ ਨੂੰ ਤਿਆਰ ਨੇ। ਆਹ ਦੇਖੋ ਕਿੱਡੀਆਂ ਸੋਹਣੀਆਂ ਮੂਰਤੀਆਂ ਬਣੀਆਂ ਹੋਈਆਂ, ਕਿੱਡੀ ਸੋਹਣੀ ਕਲਾਕ੍ਰਿਤੀ ਹੈ ਯਾਰ, ਬਾਈ ਦੇ ਹੱਥਾਂ ਦੇ ਵਿੱਚ ਕਿੱਡਾ ਵਧੀਆ ਗੁਣ ਹੈ ਹਨਾ। ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ ਤਾਂ ਜੋ ਕਿ, ਕਿਉਂਕਿ ਇਹ ਬਾਈ ਵੀ ਆਪਣਾ ਦੇਖਿਆ ਜਾਵੇ ਤਾਂ ਇੱਕ ਸੱਭਿਆਚਾਰ ਸਾਂਭੀ ਬੈਠੇ ਹੈ। ਸੱਭਿਆਚਾਰ ਦੇ ਨਾਲ ਜਿਵੇਂ ਆਪਣੇ ਕੋਈ ਜਿਨ੍ਹਾਂ ਨੇ ਦੇਸ਼ ਆਜ਼ਾਦ ਕਰਾਉਣ ਵਾਸਤੇ ਆਪਣੀਆਂ ਜਾਨਾਂ ਵਾਰੀਆਂ, ਆਪਣੀ ਪੰਥ ਦੀ ਖਾਤਰ, ਆਪਣੀ ਕੌਮ ਦੀ ਖਾਤਰ ਜਿਨ੍ਹਾਂ ਨੇ ਜਾਨਾਂ ਵਾਰੀਆਂ ਸ਼ਹੀਦ ਹੋਏ, ਉਹਨਾਂ ਦੀਆਂ ਕਲਾਕ੍ਰਿਤੀਆਂ ਵੀ ਉਹਨਾਂ ਦੇ ਕੋਲੇ ਮੌਜੂਦ ਨੇ। ਸੋ ਸਾਰੇ ਵੀਰਾਂ ਦਾ ਧੰਨਵਾਦ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ।